ਆ ਦੇਖ ਰਹੇ ਹਾਂ ਇੱਕ ਮਿੰਟ ਇੱਕ ਮਿੰਟ ਤੁਹਾਨੂੰ ਕਿਹਨੇ ਭੇਜਿਆ ਮੈਂ ਤੇ ਮੇਰੀ ਕੰਕੀ ਚੱਲ ਜੂਗੀ ਤਾਂ ਚੰਕੀਨ ਚਾਰ ਤੁਹਾਨੂੰ ਸੀਪੀ ਸਾਹਿਬ ਜਾਂ ਡੀਸੀ ਸਾਹਿਬ ਵੱਲੋਂ ਕੋਈ ਫੋਨ ਆਇਆ ਉਹਨਾਂ ਨੂੰ ਆਪਣੇ ਅਫਸਰਾਂ ਨੂੰ ਪੁੱਛ ਲਓ ਹਾਂਜੀ ਐਫ ਆਈ ਆਰ ਕਟੋਂਗੇ ਕੌਣ ਕੱਟ ਸਕਦਾ ਹੋਵੇ ਆਰਓ ਸਾਹਿਬ ਆਣ ਕੇ ਫਿਰ ਦੇਖਦੇ ਹਾਂ ਇਹਨੂੰ ਤਾਂ ਵਿਚਾਰੇ ਨੂੰ ਹਵਾ 'ਚ ਬਿਠਾਓ ਇਹਨੂੰ ਤਾਂ ਤੰਗ ਕੀਤਾ ਹੋਇਆ ਹੈ ਇਹ ਡਰਾਈਵਰ ਹੀ ਜੀ ਡਰਾਈਵਰ ਟੈਕਰੀ ਕਰਦੇ ਚੇ ਵੀ ਆਂਗੇ ਤੇ ਆਗੇ ਪੜੇ ਕੋਣ ਆਇਆ ਅਸੂ ਆ ਟਿਕਟਾ ਵਾਦੀਆ ਜੀ ਕੋਸਟ ਮੈਡ ਰਿਓ ਇਹ ਮਾਈਕ ਤੇ ਲਾਓ ਮਾਈਕ ਤੇ ਲਾਓ ਅੱਜ ਬੈਠ ਬੋਸ ਆ ਟ੍ਰੈਕ ਫੜਿਆ ਸੀਟੀ ਖੰਨਾ ਸਿਟੀ ਵਨ ਪੁਲਿਸ ਵਾਲੇ ਨੇ ਭੇਜਿਆ ਆ ਡਰਾਈਵਰ ਕਿੱਥੇ ਹੈ ਵਿਚਾਰਾ ਜਿਹੜਾ ਲੈ ਕੇ ਆਇਓ ਉਹ ਡਰਾਈਵਰ ਦਾ ਨੰਬਰ ਵੀ ਨਹੀਂ ਇਹ ਨੂੰ ਨਿੰਦਾ ਬਸ ਲੋਕਾਂ ਨੂੰ ਲਾ ਲੋ ਕੋਈ ਗੱਲ ਇਹ ਕੋਈ ਹੋਊਗਾ ਸੌਣ ਕੋਈ ਕਰੇ ਏ ਜੇ ਆ ਉਹਨਾਂ ਨੇ ਉਹ ਇਹਦਾ ਰਾਸ਼ਨ ਦਾ ਕੀ ਕਰਨ ਉਹ ਤੁਸੀਂ ਜਬਤ ਕਰ ਰਹੇ ਹੋ ਨਾ ਜਿੰਨੀ ਦਿਨ ਤਾਂ ਕਾਰੋ ਨਹੀਂ ਆਉਂਦੇ ਉਹ ਤੁਸੀਂ ਮੇਰੀ ਇਹ ਗੱਲ ਸਮਝੋ ਆਈ ਐਮ ਦਾ ਆਈ ਐਮ ਦੀ ਪੁਲਿਸ ਕਾਉਂਟਰਪਾਰਟ ਇੱਕ ਗੱਲ ਸੁਣੋ ਮੇਰੀ ਗੱਲ ਸੁਣੋ ਪਹਿਲੇ ਮੇਰੀ ਸਰ ਇਲੈਕਸ਼ਨ ਕਮਿਸ਼ਨ ਟੀਸੀ ਆਫਿਸ ਜਦੋਂ ਤੱਕ ਆਰੋ ਨੂੰ ਯਾ ਕਿਸੇ ਨੂੰ অবজারভার ਨੂੰ ਨੀ ਪਏ ਅਸੀਂ ਤੁਹਾਨੂੰ ਕੰਪਾਉਂਡ ਨਹੀਂ ਕਰਨਗੇ ਨਾ ਇਲੈਕਸ਼ਨ ਨੋਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ ਬਿਲਕੁਲ ਠੀਕ ਹੈ ਬਿਲਕੁਲ ਕਰ ਸਕਦੇ ਹੋ ਮੈਡਮ ਪੁਲਿਸ ਨਹੀਂ ਕਰ ਰਹੀ ਆਹ ਪਰ ਸਾਨੂੰ ਪੁਲਿਸ ਸੈਂਟਰ ਪਰ ਟੋਕ ਰਿਹਾ ਹੋ ਆਈ ਐਮ ਓਨ ਦੀ ਸਪੌਟ ਐਂਡ ਇਅਰ ਭਈਆ ਭਈਆ ਸਰ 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 ਸਾਨੂੰ ਸਾਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਰਿਹਾ ਕਿਉਂਕਿ ਆਹ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ 1 ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ ਇਹ ਟਰੱਕ ਨਹੀਂ ਕਰਦੇ ਇਹਦੇ ਐਂਟੀ ਸਟੂਡੈਂਟਸ ਕੀ ਨੇ ਕੌਣ ਆਇਆ ਬੰਦਾ ਕਿੱਥੋਂ ਆਇਆ ਓਨਰਸ਼ਿਪ ਕਿਹਦੀ ਹੈ ਇਟ ਇਜ਼ ਆਲ ਦਾ ਪਾਰਟ ਆਫ ਅ ਪੁਲਿਸ ਪ੍ਰੋਸੀਜਰ ਪੁਲਿਸ ਇਨਵੈਸਟੀਗੇਸ਼ਨ ਉਹਨਾਂ ਆਰੋ ਸਾਹਿਬ ਆਕੇ ਆਏ ਸਨ ਵਿਸ਼ਵਾਸ ਦਿਵਾ ਜਾਣ ਕਿ ਇਹ ਹੈ ਪੁਲਿਸ ਸਹੀ ਕਾਰਵਾਈ ਕਰੇਗੀ ਅਸੀਂ ਭੇਜ ਤਾਂ ਕੇ ਸਰਸਰਾ ਨਹੀਂ ਪਲੀਜ਼ ਸੌਰੀ ਤੁਹਾਨੂੰ ਭੋਸਾ ਆਏਗਾ ਪੁਲਿਸ ਸਹੀ ਕਾਰਵਾਈ ਕਰੇਗੀ ਤੁਸੀਂ ਅਰੈਸਟ ਸ਼ੋਅਨ ਸ਼ੋਜੀ ਅੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ ਮੈਂ ਕਿਦਾਂ ਰੈਸਟ ਸ਼ੋ ਕਰ ਨਹੀਂ ਜੀ ਨਹੀਂ ਅਰੋਪ ਨਹੀਂ ਅਰੋਪ ਨਹੀਂ ਫੇਸਬੁਕ ਤੇ ਆ ਪੁਲਿਸ ਕੁੱਟ ਲਈ ਆ ਚਾਰ ਬੰਦੇ ਇੱਕ ਇੱਕ ਚਾਰ ਬੰਦੇ ਇੱਕ ਪੁਲੀਸ ਸਾਡੀ ਪੁਲਿਸ ਨਹੀਂ ਕਹਿੰਦੇ ਵੀ ਯਾਰ ਨਹੀਂ ਜੀ ਨਹੀਂ ਜੀ ਪਹਿਲਾਂ ਪਹਿਲਾਂ ਨਹੀਂ ਨਹੀਂ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਕਰਾਓ ਆਪਣੀ ਡਿਊਟੀ ਕਰ ਦਿਓ ਤੁਸੀਂ ਕਰੋ ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ ਪਰ ਲਿਓ ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਕਿ ਕਿਸ ਨੂੰ ਭੇਜੇ ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ ਆਬਜ਼ਰਵਰ ਨੂੰ ਬੁਲਾਓ ਪਹਿਲਾਂ ਪਲੀਜ਼ ਬੁਲਾਓ ਆਬਜ਼ਰਵਰ ਨੂੰ ਬ੍ਰਦਰ ਸਾਈਡ ਤੋਂ ਜੋ ਹਾਂ ਔਰ ਸਾਹਿਬ ਪਲੀਜ਼ ਔਰ ਸਾਹਿਬ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ ਕਰੋ ਪਹਿਲਾਂ ਚੱਲੋ ਅਰ ਚਲੋ ਉਹਦੀ ਫੋਟੋ ਘਰ ਦੀ 513 ਨੰਬਰ ਪੁਲਿਸ ਨੂੰ ਵਾ ਇਸੇ ਮੌਕੇ ਦੇ ਨਹੀਂ ਦਿਸ਼ਾ ਹੋ ਰਹੀ ਹੈ ਆਪਣਾ ਪ੍ਰੋਸੀਜਰ ਅਸੀਂ ਦੇਖੇ ਜਾਣ ਆਇਆ ਹੈ ਕਿ ਪੁਲਿਸ ਸਟੇਸ਼ਨ ਉਸੇ ਆਪਣਾ ਪ੍ਰੋਸੀਜਰ ਫਾਲੋ ਕਰ ਰਹੇ ਹਾਂ ਸਭੀ ਨਾਲ ਰਹੋ ਯਾਰ ਅੰਦਰ 120 ਬੋਰੀਆਂ ਇਨ੍ਹਾਂ ਦੇ ਵਜ੍ਹਾ ਨਾਲ ਚੱਲੀਏ ਤੱਕ ਤਾਂ ਨਹੀਂ ਕਲੰ ਕਰਾਂਗੇ ਆ ਵੀਰਾ ਤੋਂ ਵੀ ਦੇਰ ਕਰਕੇ ਇੱਕ ਟਰੱਕ ਸੰਗਰੂਰ ਤੋਂ ਲਿਆਇਆ ਹੋਇਆ ਜਿਹਦੇ ਵਿੱਚ ਰਾਸ਼ਨ ਦੀਆਂ ਬੋਰੀਆਂ ਲੱਤੀਆਂ ਹੋਈਆਂ ਜੇਟਾ ਬਣੀਆਂ ਹੋਈਆਂ ਤੇ ਬੋਰੀਆਂ ਰੱਖੀਆਂ ਹੋਈਆਂ ਟਰੱਕ ਪੜਿਆ ਆ ਇਹ ਨੰਪਾ ਆਸ਼ੂ ਨੇ ਬਾਅਦ ਤੋਂ ਆਸ਼ੂ ਤੇ ਪਤਨੀ ਉਹਨਾਂ ਦਾ ਇੱਕ ਟਰੱਕ ਪੜਿਆ ਗਿਆ ਬਾਅਦ ਪਰ ਵੀਰਾ ਇੱਕ ਹੋਰ ਚੀਜ਼ ਹੈ ਕਿ ਰਾਮਾ ਫੂਡ ਪ੍ਰੋਡਕਟ ਉਹ ਕੰਪਨੀ ਦਾ ਜਿਹੜੇ ਬੈਗ ਬਣੇ ਹੋਏ ਆ ਪਾ 739 ਇਸ ਮਕਾਨ ਦੇ ਵਿੱਚ ਲੱਗਿਆ ਆ ਕਿ ਆਹ ਦਾੜਾ ਤੋਂ ਆਇਆ ਜੀ ਪੂਰ ਤੋਂ ਆਇਆ ਕਿ ਕਿਹਦਾ ਇਹ ਪਹਿਲਾ ਜਦੋਂ ਫੜਿਆ ਗਿਆ ਇੱਕ ਐਸਐਚਓ ਕਹਿੰਦੇ ਆ ਕਹਿੰਦੇ ਵੀ ਇਹ ਤਾਂ ਕੋਈ ਬੰਦਾ ਆਪਦੇ ਘਰ ਨੂੰ ਰੱਸ਼ਨ ਲੈ ਕੇ ਜਾ ਰਿਹਾ ਸੀ ਸਵੇਰੇ ਫੜਿਆ ਗਿਆ ਹਮ ਐਕਟਿਵ ਆ ਬਾਬਾ ਹਾਂ ਠੀਕ ਹੈ ਪ੍ਰੈਸਰ ਚੋ ਸਾਹਿਬ ਨੂੰ ਜਿਆਦਾ ਪਤਾ ਨਹੀਂ ਉਹਨਾਂ ਦੇ ਤਾਂ ਰੋਲ ਨਾ ਰੈਸਰ ਲੰਘਦਾ ਮਤਲਬ ਇਹ ਇਹ ਇੱਕ ਇੱਕ ਕੀ ਸਕੀਮ ਕੀ ਦਿੱਤੀ ਜਾ ਰਹੀ ਹੈ ਤੁਹਾਡੇ ਹਿਸਾਬ ਨਾਲ ਵੋਟਾਂ ਜੇ ਇਹ ਨਾ ਤੁਸੀਂ ਪੁਲਿਸ ਨੂੰ ਪੁੱਛੋ ਜਿਹੜੀ ਪੁਲਿਸ ਨੇ ਤੇਲ ਕੋ ਅੱਗੇ ਟ੍ਰੱਕ ਭੇਜਿਆ ਹੈ ਨਾ ਪੁਲਿਸ ਨੇ ਪਾਇਆ ਹੀ ਤੇਲ ਬਿਲਕੁਲ ਡਰਾਈਵਰ ਨੂੰ ਪੁੱਛੋ ਡਰਾਈਵਰ ਕਹਿੰਦਾ ਪੁਲਿਸ ਕੋਲ ਬੌਂਡ ਗੱਡੀ ਹੈ ਜੀ ਖੰਨਾ ਸਿਟੀ ਪੁਲਿਸ ਨੇ ਭੇਜਿਆ ਡਰਾਈਵਰ ਨੇ ਇਹ ਦੱਸਿਆ ਵੀ ਖੰਨਾ ਸਿਟੀ ਪੁਲਿਸ ਨੇ ਜਬ ਤੋਂ ਹੀ ਗੱਡੀ ਭੇਜੀ ਹੈ ਰਾਸ਼ਨ ਲੈ ਕੇ ਠੀਕ ਹੈ ਜੀ ਡਰਾਈਵਰ ਉਹ ਸਾਹਮਣੇ ਆ ਡਰਾਈਵਰ ਆਪਦੇ ਮੂੰਹੋਂ ਦੱਸਦਾ ਕਿ आशु गुप्ता ਪਤਾ ਨਹੀਂ ਆਸ਼ੂ ਆਸ਼ੂ ਬਾਂਸਲ ਨਾਮ ਦਾ ਬੰਦਾ ਜਿਹਦੇ ਘਰੇ ਅੱਧਾ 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 ਅਨਲੋਡ ਹੋਈ ਆ ਤੇ ਉਹ ਘਰੇ ਤਾਲਾ ਲਾਇਆ ਹੋਇਆ ਉੱਥੇ 20 মিডিਆ ਗਿਆ ਉੱਥੇ 20 ਲੋਕ ਪਬਲਿਕ ਗਈ ਆ ਪਰ ਇਹ ਪ੍ਰਸ਼ਾਸਨ ਦੇਖੋ ਸਵੇਰੇ ਵੀ ਉਹਨਾਂ ਨੂੰ ਉਵੇਂ ਛੱਡਤਾ ਤੇ ਹੁਣ ਵੀ ਇਹਦਾ ਕੀ ਕਰਨਾ ਸੋਡੇ ਮੂਹਰੇ ਹੀ ਆ ਪ੍ਰਸ਼ਾਸਨ ਦਾ ਮਨ ਲੱਗਦਾ ਕੀ ਕੀ ਰਵਈਆ ਕੀ ਆ ਪ੍ਰਸ਼ਾਸਨ ਦਾ ਪ੍ਰਸ਼ਾਸਨ ਦਾ ਰਵਈਆ ਪ੍ਰਸ਼ਾਸਨ ਪੇਰੋਲ ਤੇ ਗਿਆ ਹੋਇਆ ਉਹਨਾਂ ਦੀ ਤੇ ਹਮ ਪ੍ਰਸ਼ਾਸਨ ਦਾ ਕੀ ਰਵਈਆ ਕਾਂਗਰਸੀ ਵਰਕਰਾਂ ਨੂੰ ਜਿਹੜੇ ਇਹਨਾਂ ਨੂੰ ਰੋਕਦੇ ਆ ਇੱਥੋਂ ਕਿਸੇ ਨੇ ਬਾਦ ਤੋਂ ਚਲੇ ਜਾਣਾ ਘੰਟੇ ਦੋ ਘੰਟਿਆਂ ਨੂੰ ਬਾਦ ਤੋਂ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਕੁੱਟਣਗੇ ਮਾਰਨਗੇ ਚੌਂਕ 'ਚ ਖੜਕੇ ਸੜਕ ਤੇ ਪਾ ਕੇ ਕੁੱਟਣਗੇ ਠੀਕ ਆ ਤੇ ਜਿਹੜੇ ਇਹਨਾਂ ਦੇ ਵਰਕਰ ਨੇ ਆਪ ਵਾਲੇ ਉਹ ਸਾਰਾ ਕੁਝ ਵੰਡਣਗੇ ਕੀ ਲੱਗਦਾ ਜੀ ਜਿਵੇਂ ਐਸਐਚਓ ਇੱਥੇ ਕਹਿੰਦੇ ਸੀ ਇੱਕ ਕਹਿੰਦੇ ਰਾਸ਼ਨ ਘਰਾਂ ਲਈ ਐ ਇੱਕ ਘਰਾਂ ਲਈ ਐ ਪਰ ਇਹ ਖੰਨਾਂ ਤੋਂ ਗੱਡੀ ਤੁਰੀ ਆ ਜੀ ਲੋਕਾਂ ਦੀ ਜ਼ਮੀਰ ਸਿਟੀ ਪੁਲਿਸ ਖੰਨਾਂ ਦੇ ਬੰਦ ਹੋਈ ਗੱਡੀ ਭੇਜੀ ਆ ਜੋ ਡਰਾਈਵਰ ਦੱਸ ਰਿਹਾ ਡਰਾਈਵਰ ਇਹ ਦੱਸ ਰਿਹਾ ਜੀ ਦਾ ਮੰਨਦੇ ਹੋ ਕਿਦਾ ਜੀ ਨੇੜੇ ਹੀ ਉਹਦੇ ਘਰੇ ਅੱਧਾ ਅਨਲੋਡ ਹੋਇਆ ਦੇਖੋ ਇਹ ਅੱਧਾ ਵਾ ਇਹ ਅਨਲੋਡ ਹੋਣ ਤੋਂ ਬਾਅਦ ਉੱਥੇ ਵੀ ਟ੍ਰੇਸ ਹੋਇਆ ਤੇ ਇਹਨੇ ਗੱਡੀ ਭਜਾਲੀ ਤੇ ਲੋਕਾਂ ਨੇ ਉਰੇ ਰੋਕੀ ਹੈ ਇਹ ਪਤਾ ਨਹੀਂ ਇਹ ਬਦਲਾਅ ਵਾਲੀ ਸਰਕਾਰ ਨੂੰ ਪਤਾ ਹੋਊਗਾ ਵੀ ਕੰਮ ਜਦੋਂ ਹੁੰਦੇ ਨੇ ਵੋਟ ਮੰਗਣੀ ਨਹੀਂ ਪੈਂਦੀ ਇਹ ਕੀ ਮੰਗਣੀ ਪੈ ਰਹੀ ਹੈ ਮੈਨੂੰ ਪਤਾ ਨਹੀਂ ਇੱਥੇ ਬੰਦੇ ਜਾ ਰਹੇ ਆ ਜੀ ਇਹ ਬੰਦੇ ਹਰ ਪਾਸੇ ਜੀ ਲੁਧਿਆਣਾ ਵੈਸਟ ਦੇ ਕੋਨੇ-ਕੋਨੇ 'ਚ ਵੰਡੇ ਜਾ ਰਹੇ ਆ ਜੀ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ ਕਾਂਗਰਸੀ ਵਰਕਰਾਂ ਨੂੰ ਤੇ ਜਿਹੜੇ ਸਧਾਰਨ ਲੋਕ ਨਾਲ ਖੜਦੇ ਨੇ ਜਾਂ ਖਿਲਾਫ ਬੋਲਦੇ ਆ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਜੀ ਜਿਹੜੇ ਬੋਲਦੇ ਨੇ ਉਹਨੂੰ ਕੁੱਟਿਆ ਮਾਰਿਆ ਇਹ ਤਾਂ ਵੱਧ ਹੋ ਨਿਕਲੇ ਹੋਣਗੇ ਜਾਂ ਘੱਟਾ ਨਿਕਲੇਗਾ ਔਰ ਇਹ ਤਾਂ ਹਰ ਵਾਰਡ ਚ ਟਰੱਕੇ ਹੀ ਟਰੱਕ ਨੇ ਜੀ ਇਹਨਾਂ ਦੇ ਇਹ ਪਤਾ ਨਹੀਂ ਕਿੱਥੋਂ 2 ਨੰਬਰ ਦੀ ਕਮਾਈ ਦੇ ਲਿਆ ਕੇ ਪੂਰੇ ਵੰਡ ਰਹੇ ਨੇ ਇਹ ਹੁਣ ਮਤਲਬ ਬਦਲਾਅ ਵਾਲੀ ਸਰਕਾਰ ਪੰਜਾਬੀ ਦੇਖਣ ਵੀ ਇਹ ਹਾਲਾਤ ਕੀ ਨੇ ਇਹ ਪੰਜਾਬੀ ਇਹਦਾ ਜਵਾਬ ਦੇਣ ਵੀ ਇਹ ਇਹ ਦੇਖੋ ਆ ਰਾਸ਼ਮੀ ਕੇ ਤੰਦਾਲਾ ਨੇ ਸਭੀਆਂ ਸਾਰੇ ਕੋ ਖੁੱਲੇ ਪਿਆਏ ਇਹ ਇੱਧਰ ਕੈਮਰਾ ਕਰ ਬਿਲਕੁਲ ਬਿਲਕੁਲ ਇਹ ਤਾਂ 3-4 ਮਿੰਟ ਹੋ ਗਏ ਭਈਆ ਪੜ ਕੇ ਨਾ ਪੁੱਛਣੀ ਕੀਤੀ ਨਾ ਜਵਾਬ ਕੀਤੀ ਇਹ बात है पुलिस बाकी जी दी जी दी जी दी जी बोलो तो अच्छा से करते हैं ट्रक ट्रक बंद उसे सील करवा के साइड कर सील करवा सी के साइड ला द ताकि कोई हो तो तो ना मैं भी करवा दूंगा अरे पाजी यार ओ ठीक है पंजाबी हूं घर पे लाके देखना हां जी यार ब्रदर या। तो गाना मारो यार कोई उसको फर्दी करेंगे अनाने की बोल दो कहां जाना और कहां की करा जाओगे सब जो ये सामान फड़या गया है दो मिनट का तेरे 10 मिनट खर्च दो दे रहे हैं ऐसे पुलिस पे की भरोसा कर लिए हले तक जेडी लेडी ਜਿਹੜੀ ਜਿਹੜੀ ਲੇਡੀ ਦੇ ਘਰ ਉਤਰਿਆ ਰਾਸ਼ਨ ਹਲੇ ਪਹਿਲਾਂ ਤੋਂ ਉੱਥੇ ਚੈੱਕ ਕਰਵਾ ਦਿਓ ਫਿਰ ਅਸੀਂ ਟਰੱਕ ਲੈ ਜਾਣ ਦੇ ਦਾਂਗੇ ਉਹ ਕਰਵਾਓ ਪਹਿਲਾਂ ਅੱਛਾ ਚਲੋ ਤੁਹਾਡੇ ਨਾਲ ਉਹ ਹੋ ਗਿਆ ਤੁਸੀਂ ਵੀਰ ਜੀ ਵੀਰ ਜੀ ਤੁਸੀਂ ਪਹਿਲਾਂ ਪਹਿਲਾਂ ਜਿਹਦੇ ਘਰ ਰਾਸ਼ਨ ਉਤਰਿਆ ਉਹਦੇ ਘਰ ਪੁਲਿਸ ਭੇਜੋ ਅਸੀਂ ਨਾਲ ਲੈ ਕੇ ਜਾਂਦੇ ਹਾਂ ਹਾਂ ਉਹ ਉਹਦਾ ਜਿੰਦਾ ਖਲਵਾਓ ਉਸ ਤੋਂ ਬਾਅਦ ਅਸੀਂ ਟਰੱਕ ਭੇਜਾਂਗੇ ਮੇਰੀ ਛੋਟੀ ਤੁਹਾਨੂੰ ਰਹੀ ਤੁਸੀਂ ਪਹਿਲਾਂ ਉਹਦੇ ਘਰ ਭੇਜੋ ਪੁਲਿਸ ਨਹੀਂ ਨਾ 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 ਅਸੀਂ ਟਰੱਕ

ਨੀ ਹੁੰਦੀਆਂ 60 ਬੋਰੀਆਂ ਤੇ ਪਤਾ ਨਹੀਂ ਅੱਗੇ ਕਿੰਨੇ ਬੈਟੇ ਖੋਣੇ ਆ ਉਹ ਵੀ ਰਾਸ਼ਨ ਇੱਥੇ ਈ ਚ ਰੱਖ ਕੇ ਨਾਲ ਕੰਪਾਉਂਡ ਕਰੇ ਸਾਰਾ ਦਾ ਸਾਰਾ ਟਰੱਕ ਇਹ ਨਹੀਂ ਆ ਵੀ ਇੱਥੇ ਜਿੰਨਾ ਹੈਗਾ ਇਲਾਕੇ ਵਿੱਚ ਤੋਂ ਰਾਤ ਨੂੰ ਬਾਕੀ ਬੋਰੀਆਂ ਵੰਟਦੇ ਰਹੇ ਪਹਿਲਾਂ ਉਹਦੇ ਘਰ ਜਾ ਕੇ ਵੀ ਸਾਰਾ ਰਾਸ਼ਨ ਉਸ ਤੋਂ ਕੱਢ ਲੈਂਦੇ ਮੈਡਮ ਤੁਹਾਨੂੰ ਕੀ ਲੱਗ ਰਿਹਾ ਹੈ ਮੈਡਮ ਰਾਤ ਕੁਝ ਵੀ ਲੱਗ ਰਿਹਾ ਹੈ ਹੁਣ ਤੁਸੀਂ ਪੁੱਛਿਆ ਰਾਤ ਨਹੀਂ ਸੀ ਲੱਗਦਾ ਤੁਹਾਨੂੰ ਰਾਤ ਨੂੰ ਆਮ ਆਦਮੀਆਂ ਦਾ ਲੇਡੀਜ਼ ਵੰਟਦੇ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਬਦਲਾਵ ਵਾਲੀ ਸਟਾਰ ਹੈ ਨਾ بڑے بڑے ਭਗਵੰਤ ਮਾਨ ਜੀ ਕਹਿੰਦੇ ਕਿ ਜਿਹੜੇ ਵਾਲੇ ਜੀ ਖੜੇ ਹੋ ਕੇ ਵੀ ਅਸੀਂ ਰਾਸ਼ਨ ਨਹੀਂ ਵੰਟਦੇ ਅਬ ਵ दिख रहा है ना पुलिस प्रशासन आ, प्रशासन बंटवा रहा डिस्ट्रिक्ट प्रशासन बंटवा रहा है सीएम साहब दे पिंडो आ रहे संगरूरों राशन वो तो बोरियां देखो तो वो तो पैक को के तो आया आज तो सर्दी है यार ले आए बहुत दर ले आए यार खोर रहा है बाकि ਆਸ਼ੂ ਦਾ ਅੰਸਰ ਹੈ ਹੋ ਹਾਂ ਲੇਕਿਨ ਉਹ ਜਿੰਨੇ ਵੀ ਬੰਦੇ ਹੈ ਔਰ ਉਹਨਾਂ ਦੇ ਘਰੇ ਖੁਲ ਬਾਉਟ ਕੀਤੀ ਲੈ ਕੇ ਚੱਲੋ মিডিਆ ਚੱਲੋ ਉਧਰ 30 70 ਬੋਰੀਆਂ ਭਰ ਲੈਣਗੀਆਂ ਤੁਹਾਨੂੰ ਲੇਕਿਨ ਉਹ ਅੰਦਰੋਂ ਲੋਕ ਕਿਤਾ ਹੋਇਆ ਹੈ ਸਾਡੇ ਸਾਡੇ ਬੰਦਿਆਂ ਨੂੰ ਤਾਂ ਇਹ ਸਿੱਖਿਆ ਤੱਕ ਤੋੜ ਕੇ ਜਾਂਦੀ ਹੈ ਤੇ ਲੱਕਾਂ ਨੂੰ ਖਿੱਚਦੇ ਹੈ ਜਿਹਦੇ ਘਰ ਕਾਸ਼ਨ ਦੀਆਂ ਬੋਰੀਆਂ ਇਲੈਕਸ਼ਨ ਜੋ ਇੱਕ ਦਿਨ ਪਹਿਲਾਂ ਪੜੀਆਂ ਪੜੀਆਂ ਗਈਆਂ ਉਹਨਾਂ ਨੂੰ ਅਸੀਂ ਕੁਝ ਨਹੀਂ ਕਰ ਰਹੇ ਪੁਲਿਸ ਵੀ ਆ ਕੇ ਇਧਰ ਉਧਰ ਹੋਈ ਹੋਈ ਵਾਲੇ ਨੂੰ ਕਿਹਾ ਇੱਕ ਰੱਖਦੇ ਆ ਜੀ ਇਹ 10000 ਰੁਪਏ